ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਮੀਤ ਸਿੰਘ, ਤੁਸੀਂ ਦੇਖ ਰਹੇ ਹੋ ਮੇਰਾ channel electrical engineer Harmeet Singh. ਮੈਂ ਤੁਹਾਨੂੰ ਆਪਣੇ ਪਹਿਲੇ ਵਾਲੀ ਵੀਡੀਓ ਦੇ ਵਿੱਚ ਐਕਸਟੈਂਸ਼ਨ ਬਾਕਸ ਬਣਾਉਣਾ ਸਿਖਾਇਆ ਸੀ, ਜੋ ਕਿ ਸਾਰਿਆਂ ਨੂੰ ਬਹੁਤ ਪਸੰਦ ਆਈ ਵੀਡੀਓ। ਇਸ ਦੇ ਵਿੱਚ ਅਸੀਂ ਦੇਖਿਆ ਸੀ ਕਿ ਮੈਂ ਇੱਕ ਐਮ ਸੀ ਬੀ ਲਗਾਉਂਦਾ, ਇੱਕ ਇੰਡੀਕੇਟਰ ਲਗਾਉਂਦਾ ਤੇ ਐਜ਼ ਪਰ ਰਿਕੁਆਇਰਮੈਂਟ ਅਸੀਂ ਸੱਤ ਜਾਂ ਅੱਠ ਜਿੰਨੀ ਸਾਨੂੰ ਚਾਹੀਦੇ ਹੁੰਦੇ ਆ, ਆਪਾਂ ਉਨੇ ਅਸੀਂ ਸੁੱਚ ਸਾਕਟ ਲਗਾ ਸਕਦੇ ਹਾਂ। ਠੀਕ ਹੈ ਜੀ, ਉਸ ਦੇ ਅਕੋਰਡਿੰਗ ਹੀ ਅਸੀਂ ਤਾਰ ਯੂਜ਼ ਕਰਦੇ ਹਾਂ ਜਿੰਨੀ ਸਾਡੀ ਲੈਂਥ ਚਾਹੀਦੀ ਹੈ। ਪਰ ਇਸ ਮਾਡਲ ਦੇ ਵਿੱਚ ਮੈਂ ਦੇਖਿਆ ਕਿ ਸਾਨੂੰ ਸਾਡੀ ਜਿਹੜੀ ਚੌੜਾਈ ਥੋੜ੍ਹੀ ਜ਼ਿਆਦਾ ਹੁੰਦੀ ਹੈ। ਠੀਕ ਹੈ, ਕਈ ਜਗ੍ਹਾ 'ਤੇ ਚੌੜਾਈ ਜ਼ਿਆਦਾ ਹੋਣ ਕਰਕੇ ਸਾਡਾ ਐਕਸਟੈਂਸ਼ਨ ਬਾਕਸ ਫਿਟ ਨਹੀਂ ਹੋ ਸਕਦਾ। ਇਸੀ ਗੱਲ ਦਾ ਧਿਆਨ ਰੱਖਦੇ ਹੋਏ ਅੱਜ ਮੈਂ ਇੱਕ ਨਵਾਂ ਮਾਡਲ ਬਣਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਵਿੱਚ ਅਸੀਂ ਇਹਨੂੰ ਲੰਬਾਈ 'ਚ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਕਈਆਂ ਨੇ ਮੈਨੂੰ ਕਮੈਂਟਾਂ 'ਚ ਪੁੱਛਿਆ ਸੀ ਕਿ ਹਰ ਵਾਰੀ ਸਾਨੂੰ ਇਹ ਪੁਰਾਣੇ ਡਿਜ਼ਾਈਨ ਦੇ ਸਵਿਚ ਯੂਜ਼ ਕਰਨੇ ਪੈਣਗੇ, ਸਾਕਟ ਯੂਜ਼ ਕਰਨੇ ਪੈਣਗੇ ਜਿਨ੍ਹਾਂ ਉੱਤੇ ਨਟ ਟਾਈਟ ਹੁੰਦੇ ਆ, ਕਿਉਂਕਿ ਇਹ ਕਈ ਕਈ ਜਗ੍ਹਾ 'ਤੇ ਮਿਲਦੇ ਵੀ ਨਹੀਂ ਹੈਗੇ। ਠੀਕ ਹੈ, ਇਹ ਸ਼ਹਿਰਾਂ 'ਚ ਤਾਂ ਨਾਰਮਲੀ ਮਿਲ ਜਾਂਦੇ ਆ, ਪਰ ਇਸ ਤੋਂ ਇਲਾਵਾ ਅੱਜ ਕੱਲ੍ਹ ਇਹ ਮਾਡਲ ਆਉਣੇ ਬੰਦ ਹੋ ਗਏ। ਇਹਨੂੰ ਦੇਖ ਕੇ ਮੈਂ ਨਾਰਮਲੀ ਹੁਣ ਜਿਹੜੇ ਯੂਜ਼ ਹੁੰਦੇ ਆ ਆਪਣੇ ਕਲਿੱਪ ਲੌਕ ਵਾਲੇ, ਠੀਕ ਹੈ, ਜੋ ਸਿੱਧਾ ਪਲੇਟ ਦੇ ਵਿੱਚ ਆਪਾਂ ਲੌਕ ਕਰ ਦਈਦਾ ਦਬਾ ਕੇ, ਠੀਕ ਹੈ, ਉਹੀ ਯੂਜ਼ ਕੀਤੇ ਆ। ਇਹ ਮੈਂ ਯੂਜ਼ ਕੀਤੇ ਆ ਐਲ ਐਨ ਟੀ ਦੇ, ਇਹ ਕੁਆਲਿਟੀ ਥੋੜ੍ਹੇ ਬੈਟਰ ਹੁੰਦੇ ਆ ਜੀ। ਮੈਂ ਇਹਨਾਂ ਦੀ ਕੋਈ ਪਰਸਨਲ ਪ੍ਰਮੋਸ਼ਨ ਤਾਂ ਨਹੀਂ ਕਰ ਰਿਹਾ, ਪਰ ਮੈਂ ਇਹੀ ਯੂਜ਼ ਕੀਤੇ ਆ। ਮੈਂ ਫਸਟ ਇਹ ਸਾਰੇ ਸੌਕਟਸ ਨੂੰ ਇਕੱਠਾ ਕੀਤਾ ਸੁੱਚ ਦੇ ਨਾਲ, ਮਤਲਬ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਹ ਸੱਤ ਸਾਕਟ ਯੂਜ਼ ਕੀਤੇ ਮੈਂ ਇੱਕ ਸੁੱਚ। ਇਹਨਾਂ ਨੂੰ ਆਪਸ 'ਚ ਮੈਂ ਕੁਇਕ ਫਿਕਸ ਆਉਂਦੀ ਆਪਣੀ, ਜਿਵੇਂ ਫੈਵੀਕਵਿਕ ਹੁੰਦੀ ਹੈ, ਉਹ ਲੈ ਕੇ ਇਹ ਸਾਰਿਆਂ ਨੂੰ ਆਪਸ 'ਚ ਜੋੜਿਆ, ਕਿਉਂਕਿ ਇਹਨਾਂ 'ਚ ਕੋਈ ਨਟ ਨਹੀਂ ਲੱਗ ਸਕਦਾ। ਠੀਕ ਹੈ ਜੀ, ਅਤੇ ਨਟ ਨਾ ਲੱਗਣ ਕਰਕੇ ਇਹ ਸਾਰੇ ਇੱਕ ਦੂਜੇ ਤੋਂ ਇੰਡੀਵਿਜੂਅਲ ਨਾ ਹੋਣ, ਮੈਂ ਸਾਰਿਆਂ ਨੂੰ ਅਲੱਗ ਤੋਂ ਜੋੜਿਆ, ਇਹ ਆਪਸ 'ਚ ਇਕੱਠੇ ਜੁੜ ਗਏ। ਹੁਣ ਇਹਨੂੰ ਪਲੇਟ ਦੇ ਉੱਤੇ ਕਿੱਦਾਂ ਲਗਾਈਏ? ਇਹਦੇ ਬੈਕ ਸਾਈਡ 'ਤੇ ਇਹ ਸਾਰਿਆਂ ਦੀ ਮੈਂ ਕਨੈਕਸ਼ਨ ਸੇਮ ਉਸੇ ਤਰੀਕੇ ਨਾਲ ਕੀਤਾ ਜਿੱਦਾਂ ਮੈਂ ਤੁਹਾਨੂੰ ਇਸ ਐਕਸਟੈਂਸ਼ਨ ਬੋਰਡ 'ਤੇ ਸਮਝਾ ਰਿਹਾ ਸੀ। ਇਸ ਦੇ ਵਿੱਚ ਸਭ ਤੋਂ ਪਹਿਲੇ ਸੇਮ ਹੈ, ਇਹਦੇ ਵਿੱਚ ਵੀ ਤਿੰਨ ਪੁਆਇੰਟ ਹੀ ਹੁੰਦੇ ਆ ਹਰ ਸਾਕਟ ਦੇ ਵਿੱਚ, ਨਾਰਮਲੀ ਐਜ਼ ਯੂਜ਼ੁਅਲ ਅਸੀਂ ਯੂਜ਼ ਕਰਦੇ ਹਾਂ। ਸਭ ਤੋਂ ਉੱਪਰ ਅਰਥ ਹੁੰਦੀ ਹੈ, ਜਿੱਥੇ ਐਲ ਹੁੰਦਾ ਉੱਥੇ ਲਾਈਨ, ਜਿਹੜੀ ਸਾਈਡ 'ਤੇ ਐਨ ਹੈ ਉੱਥੇ ਨਿਊਟਰਲ। ਨਿਊਟਰਲ ਨਾਲ ਨਿਊਟਰਲ ਸਾਰੇ ਸੀਰੀਜ਼ 'ਚ ਕਨੈਕਟ ਕਰਨੇ ਅਤੇ ਅਰਥ ਨਾਲ ਅਰਥ ਸਾਰੇ ਸੀਰੀਜ਼ 'ਚ ਕਨੈਕਟ ਕਰਨੇ। ਸੁੱਚ ਸਾਰੇ ਸੀਰੀਜ਼ 'ਚ ਕਨੈਕਟ ਕਰਕੇ ਸੁੱਚ ਦੀ ਸਪਲਾਈ ਜਿਹੜੀ ਹੈ ਅਸੀਂ ਸੁੱਚ ਤੋਂ ਲਗਾ ਲਈ ਹੈ। ਠੀਕ ਹੈ ਜੀ, ਬਾਹਰੋਂ ਜਿਹੜਾ ਫੇਸ ਆਏਗਾ, ਫੇਸ ਸੁੱਚ ਤੋਂ ਸੁੱਚ ਤੋਂ ਅੱਗੇ ਸੌਕਟ 'ਚ ਆਉਣਾ ਚਾਹੀਦਾ। ਜੇ ਕੱਲ੍ਹ ਨੂੰ ਜੇ ਮੈਂ ਸੁੱਚ ਇੱਦਾਂ ਆਫ ਕਰਾਂ ਤਾਂ ਇੱਥੇ ਸਪਲਾਈ ਰੁਕ ਜਾਣੀ ਚਾਹੀਦੀ ਹੈ, ਇਹਨੂੰ ਔਨ ਕਰਨ 'ਤੇ ਹੀ ਸਪਲਾਈ ਅੱਗੇ ਆਉਣੀ ਚਾਹੀਦੀ ਹੈ। ਸੇਫਟੀ ਲਈ ਕਿ ਇਹਦੇ 'ਚ ਪਾਵਰ ਸਪਲਾਈ ਆ ਰਹੀ ਹੈ ਕਿ ਨਹੀਂ ਆ ਰਹੀ, ਮੈਂ ਇੱਕ ਇੰਡੀਕੇਟਰ ਯੂਜ਼ ਕੀਤਾ। ਠੀਕ ਹੈ, ਇਹ ਸਾਰੀ ਚੀਜ਼ਾਂ ਦੀ ਕਨੈਕਸ਼ਨ ਤੇ ਪਿਕਚਰਸ ਤੁਹਾਨੂੰ ਨਾਲ ਨਾਲ ਦਿਖ ਰਹੇ ਹੋਣਗੇ। ਇੰਡੀਕੇਟਰ ਯੂਜ਼ ਕੀਤਾ ਬਕਾਇਦਾ। ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਮੇਰੇ ਦਿਮਾਗ 'ਚ ਸੀ ਤਾਂ ਮੈਂ ਐਮ ਸੀ ਬੀ ਡੀ ਪੀ ਲਗਾਇਆ। ਜੇ ਕੰਸਟਰਕਸ਼ਨ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲੇ ਸਾਡੇ ਕੋਲ ਜਦੋਂ ਸੁੱਚ ਜੋੜ ਕੇ ਮੈਂ ਸਾਰੇ ਇਕੱਠੇ ਕੀਤੇ ਤਾਂ ਇਹਦੀ ਲੰਬਾਈ ਦੇਖੀ ਕਿੰਨੀ ਹੈ। ਉਸ ਤੋਂ ਬਾਅਦ ਮੈਂ ਇਸ ਦੇ ਸਾਈਜ਼ ਦੇ ਅਕੋਰਡਿੰਗ, ਸੁੱਚਾਂ ਦੇ ਸਾਈਜ਼ ਦੇ ਅਕੋਰਡਿੰਗ ਬਾਕਸ ਤਿਆਰ ਕੀਤੇ ਕਿ ਮੈਨੂੰ ਕਿੰਨੇ ਕੁ ਬਾਕਸ ਲੱਗ ਜਾਣਗੇ ਇੰਨੇ ਸੁੱਚਾਂ ਨੂੰ ਜੋੜਨ ਲਈ, ਕਿਉਂਕਿ ਇਹਦੇ ਵਿੱਚ ਮੈਨੂੰ ਇੱਕ ਇੰਡੀਕੇਟਰ ਵੀ ਚਾਹੀਦਾ ਸੀ। ਫਿਰ ਮੈਂ ਅੱਠ ਬਾਏ ਚਾਰ ਦੇ ਬਾਕਸਿਸ ਮਾਰਕੀਟ ਤੋਂ ਲੈ ਕੇ ਆਇਆ, ਜਿਹੜੇ ਆਪਣੇ ਨਾਰਮਲੀ ਘਰਾਂ ਦੇ ਵਿੱਚ ਜਿਹੜੇ ਸੁੱਚਾਂ ਵਿੱਚ ਅਸੀਂ ਲਗਾਏ ਹੁੰਦੇ ਆ। ਜਿੱਦਾਂ ਤੁਸੀਂ ਆਹ ਦੇਖ ਸਕਦੇ ਹੋ, ਆਹ ਸਾਡੇ ਇੱਕ ਲੱਗਿਆ ਹੋਇਆ ਆਲਰੇਡੀ, ਠੀਕ ਹੈ ਜੀ। ਇਹਦੀ ਬੈਕ 'ਤੇ ਦੀਵਾਰ ਦੇ ਅੰਦਰ ਲੱਗਦੇ ਆ ਉਹ, ਮੈਂ ਸੇਮ ਉਹੀ ਯੂਜ਼ ਕੀਤੇ, ਠੀਕ ਹੈ। ਇਹਨਾਂ ਨੂੰ ਦੋ ਅੱਠ ਬਾਏ ਚਾਰ ਦੇ ਅਤੇ ਇੱਕ ਚਾਰ ਬਾਏ ਚਾਰ ਦਾ, ਇਹਨਾਂ ਨੂੰ ਇਕੱਠਾ ਕੀਤਾ ਕਿਉਂਕਿ ਮੇਰੇ ਕੋਲ ਸਾਈਜ਼ ਅਤੇ ਡਿਮੈਂਸ਼ਨ ਮੈਨੂੰ ਇਹ ਚਾਹੀਦੇ ਸੀ। ਇਹਨਾਂ ਨੂੰ ਆਪਸ 'ਚ ਕੰਬਾਈਨ ਕਰਨ ਤੋਂ ਬਾਅਦ ਮੈਂ ਵੈਲਡਿੰਗ ਨਹੀਂ ਕਰਵਾਈ, ਇਹ ਇੰਟਰਲੋਕਿੰਗ ਨਹੀਂ ਹੁੰਦੇ ਕਿਉਂਕਿ ਇਹ ਇੱਕ ਇੰਟਰਲੋਕਿੰਗ ਨਾਲ ਹੀ ਬਣੇ ਹੁੰਦੇ ਆ, ਵੈਲਡਿੰਗ ਨਹੀਂ ਕੀਤੇ ਹੁੰਦੇ। ਵੈਲਡਿੰਗ ਕਰਨ ਨਾਲ ਜੰਗ ਲੱਗਣ ਦੇ ਚਾਂਸਿਸ ਜ਼ਿਆਦਾ ਹੁੰਦੇ, ਠੀਕ ਹੈ ਜੀ। ਉਹਨਾਂ ਨੂੰ ਫਿਰ ਮੈਂਨੇ ਐਮ ਸੀਲ ਲਾ ਕੇ ਪੂਰਾ ਪੱਕੇ ਤਰੀਕੇ ਨਾਲ ਕੀਤਾ, ਸੈੱਟ ਕੀਤਾ। ਫਿਰ ਜਦੋਂ ਸੁੱਚ ਸੋਕਿਟ ਮੈਂ ਕਰਵਾ ਲਏ, ਜੋੜ ਲਏ, ਤਾਂ ਫਿਰ ਮੈਂ ਮਾਰਕੀਟ ਤੋਂ ਇਹਦੀ ਸ਼ੀਟ ਕੱਟ ਲੈ ਕੇ ਆਇਆ ਕੱਟ ਕੇ, ਜੋ ਕਿ ਇਸਦੇ ਸਾਈਜ਼ ਦੇ ਅਕੋਰਡਿੰਗ ਪੂਰੀ ਪਰਫੈਕਟ ਹੋਏ। ਠੀਕ ਹੈ, ਤੁਸੀਂ ਦੇਖ ਹੀ ਸਕਦੇ ਹੋ। ਇੱਕ ਡੀ ਪੀ ਬਾਕਸ ਮੈਂ ਨਾਲ ਹੀ ਮਾਰਕੀਟ ਤੋਂ ਖਰੀਦਿਆ ਸੀ, ਇਹ ਵੀ ਚਾਰ ਬਾਏ ਛੇ ਦੇ ਵਿੱਚ ਹੀ ਆਉਂਦਾ। ਇਹ ਸਾਰੇ ਇੱਕੋ ਸਾਈਜ਼ 'ਚ, ਇੱਕੋ ਡਿਮੈਂਸ਼ਨ ਜਿੰਨੇ ਹਾਈਟ 'ਚ ਲੰਬੇ ਹੁੰਦੇ, ਠੀਕ ਹੈ। ਡੀ ਪੀ ਬਾਕਸ ਦੀ ਹਾਈਟ ਥੋੜ੍ਹੀ ਜ਼ਿਆਦਾ ਹੁੰਦੀ ਹੈ, ਮੈਨੂੰ ਜ਼ਿਆਦਾ ਹੀ ਚਾਹੀਦੀ ਸੀ ਕਿਉਂਕਿ ਮੈਂ ਇਹ ਪਲੇਟ ਨੂੰ ਲਗਾਉਣ ਤੋਂ ਬਾਅਦ ਰੋਕਣਾ ਵੀ ਸੀ। ਜਦੋਂ ਮੈਂ ਇਸ ਨੂੰ ਇਹਦੇ ਉੱਪਰ ਫਿੱਟ ਕਰਾਂ ਤਾਂ ਇਹ ਐਗਜ਼ੈਕਟਲੀ ਪੂਰਾ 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 ਫਿੱਟ ਹੋਏ, ਇਸ ਚੀਜ਼ ਦਾ ਮੈਂ ਪੂਰਾ ਧਿਆਨ ਰੱਖਿਆ। ਜਿੱਦਾਂ ਤੁਸੀਂ ਦੇਖ ਹੀ ਸਕਦੇ ਹੋ, ਇਹ ਸ਼ੀਟ ਟਾਈਟ ਹੋਣ ਤੋਂ ਬਾਅਦ ਹਲਕਾ ਜਿਹਾ ਬਸ ਇੱਕ ਜਾਂ ਦੋ ਐਮ ਐਮ ਦਾ ਹੀ ਫਰਕ ਦਿਖਦਾ, ਠੀਕ ਹੈ। ਜਦੋਂ ਅਸੀਂ ਇਹਨੂੰ ਪੂਰੀ ਤਰ੍ਹਾਂ ਸੈੱਟ ਕਰ ਲਈਦਾ ਤਾਂ ਇਹ ਬਲੈਕ ਸਕਰੂ ਮਾਰਕੀਟ 'ਚ ਨਾਰਮਲੀ ਮਿਲ ਜਾਂਦੇ। ਵੈਸੇ ਤਾਂ ਇਹਨਾਂ 'ਤੇ ਸਟੀਲ ਸਕਰੂ ਟਾਈਟ ਕਰੀਦਾ, ਪਰ ਜਦੋਂ ਤੁਸੀਂ ਉੱਪਰ ਸ਼ੀਟ ਦੂਜੀ ਲਗਾਉਣੀ ਹੈ ਤਾਂ ਉਹਲੇ ਉਹਦਾ ਹੈੱਡ ਥੋੜ੍ਹਾ ਛੋਟਾ ਹੁੰਦਾ, ਇਸ ਕਰਕੇ ਤੁਹਾਨੂੰ ਬਲੈਕ ਸਕਰੂ ਹੀ ਲਗਾਉਣੇ ਪੈਣਗੇ। ਬਲੈਕ ਸਕਰੂ ਤੁਸੀਂ ਇੱਕ ਵਾਰੀ ਦੇਖ ਲਓ ਥਰੈਡ ਦਾ ਸਾਈਜ਼ ਕਿੱਥੇ ਹੈ, ਉਸ ਤੋਂ ਬਾਅਦ ਇਹਨੂੰ ਟਾਈਟ ਕਰ ਲਓ ਜੀ। ਇਹ ਮੈਂਨੇ ਦੋਨੋਂ ਤਰਫ ਹੀ ਧਿਆਨ ਰੱਖ ਕੇ ਕੀਤਾ ਸੀ। ਲੰਬਾਈ ਜ਼ਿਆਦਾ ਹੋਣ ਕਰਕੇ ਮੈਂ ਦੋ ਸੈਂਟਰ ਦੇ ਵਿੱਚ ਵੀ ਲਗਾਏ ਸੀ ਕਿ ਕੱਲ੍ਹ ਨੂੰ ਕਿਸੇ ਤਰੀਕੇ ਨਾਲ ਇੱਦਾਂ ਨਾ ਲੱਗੇ ਕਿ ਇਹ ਸੈਂਟਰ ਤੋਂ ਮਜ਼ਬੂਤ ਨਹੀਂ ਹੈ।
ਇੱਕ ਇਹਦੇ ਇਸ ਤਰਫ ਸੀ ਜੀ। ਚਾਰ ਸਕਰੂ ਮੈਂਨੇ ਲਗਾਏ ਹੈ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਇਹ ਪਲੇਟ ਇਸ ਦੇ ਉੱਪਰ ਬਿਲਕੁਲ ਪਰਫੈਕਟਲੀ ਫਿੱਟ ਹੋ ਜਾਂਦੀ ਹੈ, ਤੁਸੀਂ ਦੇਖ ਹੀ ਰਹੇ ਹੋ। ਇਹਨੂੰ ਮੈਂ ਇਨਸੂਲੇਟ ਰੱਖਣ ਵਾਸਤੇ ਇਸ ਤੇ ਸੈਲੋ ਟੇਪ ਲਗਾਈ ਹੈ ਪੂਰੀ, ਤੇ ਡੀਪੀ ਬਾਕਸ ਦੇ ਨਾਲ ਬਿਲਕੁਲ ਬਰਾਬਰੀ 'ਚ ਇਹ ਬਹੁਤ ਸਫਾਈ ਨਾਲ ਜੁੜ ਜਾਂਦਾ, ਤੁਸੀਂ ਦੇਖ ਹੀ ਸਕਦੇ ਹੋਵੋਗੇ, ਠੀਕ ਹੈ। ਹੁਣ ਇਹਦੇ 'ਚੋਂ ਜਿਹੜੇ ਸੁੱਚ ਤੋਂ ਤੇ ਨਿਊਟਰਲ ਤੇ ਫੇਸ ਜਿਹੜੀ ਆਪਾਂ ਇਹਨਾਂ ਤੋਂ ਦਿੱਤੀ ਹੈ, ਉਹ ਐਮ ਸੀ ਬੀ ਦੇ ਇੱਕ ਤਰਫ ਤੇ ਦੂਸਰੀ ਅਸੀਂ ਐਕਸਟੈਂਸ਼ਨ ਦੀ ਜਿਹੜੀ ਤਾਰ ਆਪਣੀ ਯੂਜ਼ ਦੇ ਅਕੋਰਡਿੰਗ ਲਗਾਉਣੀ ਹੈ, ਉਹ ਲਗਾ ਕੇ ਤੇ ਦੂਸਰੀ ਤਰਫ ਆਪਾਂ ਇਹ ਕਨੈਕਟ ਕਰ ਦਾਂਗੇ ਐਮ ਸੀ ਬੀ ਡੀ ਪੀ ਦੇ। ਇਹਨਾਂ ਨੂੰ ਅੱਛੀ ਤਰ੍ਹਾਂ ਟਾਈਟ ਕਰਕੇ ਕਨੈਕਸ਼ਨ ਦਾ ਧਿਆਨ ਪੂਰੇ ਧਿਆਨ ਨਾਲ ਹੀ ਕਰਨੀ ਹੈ ਜੀ ਬਿਲਕੁਲ। ਬਾਕੀ ਐਮ ਸੀ ਬੀ ਤਾਂ ਐਮ ਸੀ ਬੀ ਬਾਕਸ ਹੀ ਹੈ ਸਾਡਾ, ਤੇ ਇਸ ਕਰਕੇ ਉਹਦੇ ਲੌਕ ਤਾਂ ਆਟੋਮੈਟਿਕਲੀ ਬਿਲਕੁਲ ਆਪਣੀ ਜਗ੍ਹਾ ਤੇ ਸੈੱਟ ਆਈ ਜਾਣਗੇ ਜੀ। ਤੁਸੀਂ ਜ਼ਿਆਦਾ ਤਾਰ ਦਾ ਮਾਰਜਨ ਨਹੀਂ ਲੈ ਕੇ ਚੱਲਣਾ, ਕਿਉਂਕਿ ਐਮ ਸੀ ਬੀ ਬਾਕਸ ਦੇ ਵਿੱਚ ਜ਼ਿਆਦਾ ਤਾਰ ਐਕਸਟਰਾ ਨਹੀਂ ਹੋਣੀ ਚਾਹੀਦੀ। ਐਮ ਸੀ ਬੀ ਬਾਕਸ ਦਾ ਕਵਰ ਲਗਾ ਕੇ ਤੁਸੀਂ ਦੇਖ ਸਕਦੇ ਹੋ, ਇਹ ਸੇਮ ਜਿੱਦਾਂ ਇੱਕ ਇਹ ਮਾਡਲ ਆਪਾਂ ਤਿਆਰ ਕੀਤਾ ਹੈਗਾ, ਐਮ ਸੀ ਬੀ ਲਗਾ ਕੇ, ਡੀ ਪੀ ਲਗਾ ਕੇ, ਇੰਡੀਕੇਟਰ ਲਗਾ ਕੇ, ਅੱਠ ਸੁੱਚ ਤੇ ਸਾਕਟ ਲਗਾ ਕੇ, ਉਸੇ ਤਰ੍ਹਾਂ ਮੈਂਨੇ ਲੰਬਾਈ ਦੇ ਵਿੱਚ, ਜੋ ਕਿ ਇਸ ਤੋਂ ਥੋੜ੍ਹਾ ਹੀ ਲੰਬਾ ਹੈ, ਸੇਮ ਐਮ ਸੀ ਬੀ ਡੀ ਪੀ ਲਗਾ ਕੇ, ਇੱਕ ਸੁੱਚ ਲਗਾ ਕੇ, ਸੱਤ ਸਾਕਟ ਲਗਾ ਕੇ ਇੱਕ ਮਾਡਲ ਤਿਆਰ ਕੀਤਾ ਕਿ ਹੁਣ ਇਸ ਪੁਰਾਣੇ ਮਾਡਲ ਦੇ ਸਕਰੂ ਨਟ ਬੋਲਟ ਆਪਣੇ ਸਾਕਟ ਸੁੱਚ ਲਗਾ ਕੇ, ਇਹ ਨਵੇਂ ਮਾਡਲ ਦੇ ਸੁੱਚ ਲਗਾ ਕੇ ਆਪਾਂ ਪਹਿਲੀ ਵਾਰੀ ਇਹ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਇਹ ਕਰਨ 'ਚ ਕਾਮਯਾਬ ਰਹੇ। ਮੈਂ ਤੁਹਾਨੂੰ ਇੱਕ ਵਾਰੀ ਚਲਾ ਕੇ ਟੈਸਟ ਕਰਕੇ ਵੀ ਦਿਖਾ ਦਿੰਦਾ। ਜਿੱਦਾਂ ਹੀ ਆਪਾਂ ਸਪਲਾਈ ਔਨ ਕਰਾਂਗੇ ਤੇ ਐਮ ਸੀ ਬੀ ਔਨ ਕਰਾਂਗੇ, ਤੁਸੀਂ ਦੇਖੋਗੇ ਕਿ ਇੰਡੀਕੇਟਰ ਚੱਲ ਗਿਆ, ਠੀਕ ਹੈ। ਇਹਨੂੰ ਔਨ ਕਰਾਂਗੇ, ਨੀਚੇ ਦੀ ਤਰਫ ਔਨ ਹੋਏਗਾ, ਇਹ ਸਾਰਿਆਂ ਸਪਲਾਈ ਆ ਗਈ, ਤੁਸੀਂ ਬਕਾਇਦਾ ਦੇਖ ਸਕਦੇ ਹੋ।
ਇੰਡੀਕੇਟਰ ਲਾਈਟ ਆ ਰਹੀ ਹੈ, ਤੁਹਾਨੂੰ ਦਿਖਾਈ ਦੇ ਰਹੀ ਹੋਏਗੀ। ਜੇ ਨਹੀਂ ਦਿਖਾਈ ਦੇ ਰਹੀ, ਮੈਂ ਤੁਹਾਨੂੰ ਇੱਕ ਵਾਰੀ ਮੀਟਰ ਨਾਲ ਵੀ ਚੈੱਕ ਕਰਾ ਦੇਣਾ ਜੀ। ਜਿੱਦਾਂ ਕਿ ਮੈਂ ਤੁਹਾਨੂੰ ਦੱਸ ਹੀ ਰਿਹਾ ਸੀ ਕਿ ਅਸੀਂ ਇਹਨੂੰ ਟੈਸਟਿੰਗ ਕਰਕੇ ਦੇਖ ਲੈਂਦੇ ਹਾਂ। ਆਪਾਂ ਇਹ ਐਮ ਸੀ ਬੀ ਔਨ ਕੀਤਾ, ਦੇਖੋ ਇੰਡੀਕੇਟਰ ਦੀ ਲਾਈਟ ਚੱਲ ਰਹੀ ਹੈ। ਆ ਮੇਰੇ ਹੱਥ 'ਚ ਕਲੈਂਪ ਮੀਟਰ ਹੈਗਾ ਜੀ, ਤੁਸੀਂ ਦੇਖ ਰਹੇ ਹੋ ਮੈਂ ਵੋਲਟੇਜ ਤੇ ਸੈੱਟ ਕੀਤਾ। ਇਹ ਵੋਲਟੇਜ ਏ ਸੀ ਦਿਖਾ ਰਿਹਾ। ਇਹਦਾ ਸੁੱਚ ਔਨ ਕੀਤਾ ਹੋਇਆ। ਜਿੱਦਾਂ ਹੀ ਆਪਾਂ ਦੇਖਾਂਗੇ ਦੋ ਸੌ ਅਠੱਤੀ ਵੋਲਟ ਇੱਕ 'ਚ ਆ ਗਈ। ਇਹ ਸਾਰੇ ਸੌਕਟਾਂ ਦੇ ਵਿੱਚ ਬਿਲਕੁਲ ਸੇਮ ਹੀ ਵੋਲਟੇਜ ਦਿਖਾਈ ਦੇਗੀ। ਠੀਕ ਹੈ ਜੀ। ਇਹ ਤੁਸੀਂ ਜਿੱਦਾਂ ਹੀ ਇਹ ਸੁੱਚ ਆਫ ਕਰੋਗੇ, ਇਹ ਬੰਦ ਹੋ ਜਾਏਗੀ। ਇਹਨੂੰ ਜਿੱਦਾਂ ਹੀ ਔਨ ਕਰੋਗੇ ਤੁਸੀਂ, ਇਹ ਇੱਕ ਤੋਂ ਹੀ ਇਹ ਸੱਤਾਂ ਦੇ ਵਿੱਚ ਸਪਲਾਈ ਆ ਰਹੀ ਹੈ। ਅਸੀਂ ਇਹ ਛੋਟਾ ਜਿਹਾ ਨਵਾਂ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਸੀ ਐਸ ਪਰ ਆਪਣੀ ਰਿਕੁਆਇਰਮੈਂਟ। ਇਹਦਾ ਐਮ ਸੀ ਬੀ ਆਫ ਕਰ ਦਾਂਗੇ ਤੇ ਇਹ ਬਿਲਕੁਲ ਸੇਫ ਹੈ, ਇਹਦੀ ਪਾਵਰ ਸਪਲਾਈ ਇੱਥੇ ਤੱਕ ਰੁਕੀ ਰਹੇਗੀ। ਪੂਰਾ ਧਿਆਨ ਰੱਖਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹਦੇ ਵਿੱਚ ਹਰ ਤਰ੍ਹਾਂ ਦੀ ਸੇਫਟੀ ਰਹੇ। ਇਹ ਸਾਡੀ ਤਰਫ ਤੋਂ ਇੱਕ ਨਵਾਂ ਡਿਜ਼ਾਈਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆਪਣੇ ਰਿਕੁਆਇਰਮੈਂਟ ਦੇ ਹਿਸਾਬ ਨਾਲ। ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਲੱਗੀ? ਮੈਨੂੰ ਪੂਰੀ ਉਮੀਦ ਹੈ ਤੁਸੀਂ ਇਸ ਵੀਡੀਓ ਤੋਂ ਕੁਝ ਨਾ ਕੁਝ ਨਵਾਂ ਜ਼ਰੂਰ ਸਿੱਖਿਆ ਹੋਵੇਗਾ। ਅਸੀਂ ਕਿਸੇ ਵੀ ਡਿਜ਼ਾਈਨ 'ਚ ਕਿੰਨਾ ਲੰਬਾ ਜਾਂ ਛੋਟਾ ਜਾਂ ਚੌੜਾ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਸੇਫਟੀ ਵਾਲਾ ਐਕਸਟੈਂਸ਼ਨ ਬਾਕਸ ਬਣਾ ਸਕਦੇ ਹਾਂ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਤੁਸੀਂ ਸਾਡੀ ਇਹਦੇ ਨਾਲ ਦੀਆਂ ਬਾਕੀ ਵੀਡੀਓ ਸਾਡੀ ਡਿਸਕ੍ਰਿਪਸ਼ਨ ਲਿਸਟ ਦੇ ਵਿੱਚ ਦੇਖ ਸਕਦੇ ਹੋ। ਪਲੀਜ਼ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। Thank you very much.